इंडियन नेशनल कांग्रेस जिंदाबाद इंडियन नेशनल कांग्रेस जिंदाबाद सरदार गुरपीर सिंह कोटमी जिंदाबाद सरदार गुरपीर सिंह कोटमी जिंदाबाद तो पहला तो मैं सारी अपने खन्ना जी प्रेस दा बहुत बहुत मशहूर ਧਨਵਾਦੀ ਆ ਜਿਨ੍ਹਾਂ ਨੇ ਹਰ ਸਮੇਂ ਤੇ ਸਾਡੀ ਕਾਂਗਰਸ ਪਾਰਟੀ ਦਾ ਸਾਡਾ ਸਾਥ ਦਿੱਤਾ ਹੈ ਔਰ ਸਾਡੀ ਜਿਹੜੀ ਆਵਾਜ਼ ਹੈ ਉਹ ਲੋਕਾਂ ਤੱਕ ਪਹੁੰਚਦੀ ਕੀਤੀ ਹੈ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹਦੇ ਵਿੱਚ ਸਾਡੇ ਮਾਸਟਰ ਬਲਦੇਵ ਸਿੰਘ ਜੀ ਜਿਹੜੇ ਕਿ ਐਮਐਲਏ ਰਹੇ ਨੇ ਜੈਤੋ ਤੋਂ ਆਮ ਆਦਮੀ ਪਾਰਟੀ ਦੇ ਔਰ ਹੁਣ ਥੋੜੇ ਕਾਫੀ ਸਮੇਂ ਤੋਂ ਉਹ ਕਾਂਗਰਸ ਪਾਰਟੀ ਵਿੱਚ ਨੇ। ਔਰ ਥੰਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਪਹਿਲੀ ਕਤਾਰ ਦੇ ਜਿਹੜੇ ਆਗੂ ਨੇ ਤਾਂ ਲਸ਼ਮਨ ਸਿੰਘ ਗਰੇਵਾਲ ਔਰ ਉਹਨਾਂ ਦੇ ਨਾਲ ਰਾਜੀਵ ਸ਼ਰਮਾ ਜੀ, ਪ੍ਰਿੰਦਰ ਬਰਨ ਜੀ ਸਾਡੇ ਗੱਸਲ ਜਿਹੜੇ ਨੇ ਯੂਥ ਦੇ ਆਗੂ ਰਹੇ ਨੇ ਔਰ ਉਹਦੇ ਨਾਲ-ਨਾਲ ਹੋਰ ਬਹੁਤ ਸਾਰੇ ਸੋਹਤਾ ਜੀ ਸਾਡੇ ਜਿਹੜੇ ਕਿ ਆਮ ਆਦਮੀ ਵਿੱਚ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਸੀਗੇ ਉਹਨਾਂ ਨੇ ਕੱਲ ਕਾਂਗਰਸ ਭਵਨ ਚੰਡੀਗੜ੍ਹ 'ਚ ਹੋਰ ਸਾਥੀਆਂ ਦੇ ਨਾਲ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਅੱਜ ਖੰਨਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖਾਈ ਕਿਸ ਕਰਕੇ ਆ ਕਿ ਉਹਨਾਂ ਨੂੰ ਇੱਕ ਤਾਂ ਇੱਥੇ ਸਾਰਿਆਂ ਦੇ ਨਾਲ ਰੂਪ ਰੂਪ ਲਾਇਆ ਜਾਵੇ ਔਰ ਖੰਨਾ ਕਾਂਗਰਸ ਵੱਲੋਂ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਜੀ ਆਇਆਂ ਕਿਹਾ ਜਾਵੇ ਕਿਉਂਕਿ ਉਹ ਇੱਕ ਪੰਜਾਬ ਪ੍ਰਤੀ ਦਰਦ ਲੈ ਕੇ ਚੱਲੇ ਸੀ ਆਪਣੇ ਖੰਨੇ ਪ੍ਰਤੀ ਜੋ ਲੋਕਾਂ ਪ੍ਰਤੀ ਉਹਨਾਂ ਦਾ ਜੋ ਆਸ ਸੀਗੀ ਔਰ ਇੱਕ ਵਲੰਟੀਅਰ ਦੇ ਤੌਰ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਪੜਾਈ ਔਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦਾ ਜੜਾਵਾ ਉਹ ਭਲਾ ਕਰੇਗੀ ਖੰਨੇ ਵਿੱਚ ਇੱਕ ਬਦਲਾਵ ਦੇਖਣ ਨੂੰ ਮਿਲੂਗਾ ਔਰ ਜਿਹੜੇ ਪਾਰਟੀ ਦੇ ਕਾਰਕੁਨ ਜਿਹੜੇ ਪੁਰਾਣੇ ਜਿਹੜੇ ਸਭ ਤੋਂ ਪਹਿਲੇ ਤੁਰੇ ਹੋਏ ਲੋਕ ਨੇ ਉਹਨਾਂ ਨੂੰ ਅੱਜ ਮਤਲਬ ਬਹੁਤ ਜ਼ਿਆਦਾ ਉਹਨਾਂ ਨੂੰ ਇਹ ਲੱਗਿਆ ਕਿ ਉਹ ਜਿਹੜੀ ਸਾਡੀ ਆਸ ਤੇ ਉਮੀਦ ਸੀਗੀ ਉਹਦੇ ਤੇ ਜਿਹੜੇ ਸਥਾਨਕ ਆਗੂ ਨੇ ਜਾਂ ਪੰਜਾਬ ਸਰਕਾਰ ਆ ਜਾ ਉਹਨਾਂ ਦੀ ਆਮ ਆਦਮੀ ਪਾਰਟੀ ਆ ਪੂਰੀ ਨੀਤੀ ਸਰਚੀ ਔਰ ਜਿਸ ਦਰਦ ਨੂੰ ਲੈ ਕੇ ਉਹ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਸੀਗੇ ਉਹਦੇ ਵਿੱਚ ਵੀ ਕਿਤੇ ਉਹਨਾਂ ਨੂੰ ਸਫਲਤਾ ਨਹੀਂ ਨਜ਼ਰ ਨਹੀਂ ਆਈ ਔਰ ਖਾਸ ਕਰਕੇ ਜਿਹੜੇ ਵੋਲੰਟੀਅਰ ਸੀਗੇ ਜਾਂ ਪ੍ਰਮੁੱਖ ਆਗੂ ਸੀਗੇ ਉਹਨਾਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਔਰ ਦੂਸਰੀਆਂ ਪਾਰਟੀਆਂ ਜੋ ਆਗੂ ਲਿਆ ਕੇ ਉਹਨਾਂ ਨੂੰ ਅੱਗੇ ਕਰ ਦਿੱਤਾ ਗਿਆ ਇਸ ਸਾਰੀਆਂ ਗੱਲਾਂ ਜਿਹੜੀਆਂ ਨੇ ਜਦੋਂ ਉਹਨਾਂ ਨੇ ਲੰਮਾ ਸਮਾਂ ਇਹ ਦੇਖਿਆ ਔਰ ਫਿਰ ਉਹਨਾਂ ਨੂੰ ਲੱਗਿਆ ਕਿ ਇੱਕ ਕਾਂਗਰਸ ਪਾਰਟੀ ਹੈ ਜਿਹਨੇ ਹਮੇਸ਼ਾ ਦੇਸ਼ ਦੀ ਔਰ ਪੰਜਾਬ ਦੀ ترقی ਔਰ ਖੁਸ਼ਹਾਲੀ ਚ अमन ਸ਼ਾਂਤੀ ਚ ਉਹਨਾਂ 'ਚ ਆਪਣਾ ਹਿੱਸਾ ਪਾਇਆ ਔਰ ਉਹਨਾਂ ਨੂੰ ਲੱਗਿਆ ਕਿ ਕਾਂਗਰਸ ਹੀ ਇੱਕ ਐਸੀ ਵਿਕਲਪ ਹੈ ਔਰ ਸਹੀ ਮੈਨ ਹੈ ਜੋ ਸਾਡੇ ਮਨਾਂ ਦੇ ਵਿੱਚ ਸੁਪਨੇ ਸੀਗੇ ਪੰਜਾਬ ਦੇ ਲੋਕਾਂ ਪ੍ਰਤੀ ਔਰ ਖੰਨੇ ਦੇ ਲੋਕਾਂ ਪ੍ਰਤੀ ਉਹ ਕਾਂਗਰਸ ਪਾਰਟੀ ਹੀ ਉਹਨਾਂ ਨੂੰ ਪੂਰਾ ਕਰ ਸਕਦੀ ਹੈ ਤੋਂ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਇਹਦੇ ਨਾਲ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਸਾਰੇ ਰਲ ਕੇ ਔਰ ਖੰਨੇ ਪ੍ਰਤੀ ਔਰ ਪੰਜਾਬ ਪ੍ਰਤੀ ਹਮੇਸ਼ਾ ਜੋ ਇੱਕ ਬਿਹਤਰੀ ਵਾਸਤੇ ਕੰਮ ਕਰ ਸਕਦੇ ਹਾਂ ਇਮਾਨਦਾਰੀ ਤੇ ਆਨੰਦਾਰੀ ਦੇ ਨਾਲ ਔਰ ਪੰਜਾਬ ਨੂੰ ਅੱਗੇ ਲਿਜਾ ਸਕਦੇ ਆ ਉਹਦੇ ਵਿੱਚ ਸਾਰੇ ਇਕੱਠੇ ਹੋ ਕੇ ਅਸੀਂ ਇਹ ਜਿਹੜਾ ਵਾ ਉਹ ਧ੍ਰਿੜ ਸੰਕਲਪ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਊਗਾ ਔਰ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਬਹੁਤ ਵੱਡੀ ਜਿਹੜੀ ਆ ਉਹ ਕਾਂਗਰਸ ਪਾਰਟੀ ਨੇ ਮਜ਼ਬੂਤੀ ਮਿਲੀ ਹੈ ਤੋਂ ਮੈਂ ਇਹਨਾਂ ਨੂੰ ਅੱਜ ਖੱਡਾ ਕਾਂਗਰਸ ਵੱਲੋਂ ਸਾਰੇ ਹੀ ਆਗੂ ਜਿਹੜੇ ਨੇ ਲਸ਼ਮਨ ਸਿੰਘ ਦੀ ਗਰੇਵਾਰ ਇਹਨਾਂ ਦੀ ਇੱਕ ਬੜੀ ਸਾਫ਼ ਸੁਥਰੀ ਸ਼ਕੀ ਹੈ ਔਰ ਇਹਨਾਂ ਦੇ ਵਿੱਚ ਇੱਕ ਜਨੂੰਨ ਸੀਗਾ ਮੈਂ ਤਾਂ 2022 ਦੀ ਚੋਣ ਵਿੱਚ ਦੇਖਦਾ ਰਿਹਾ ਕਿ ਇਹਨਾਂ ਨੇ ਸ਼ਹਿਰ ਦੇ ਅੰਦਰ ਵੀ ਔਰ ਪਿੰਡਾਂ 'ਚ ਜਾ ਜਾ ਕੇ ਪਾਰਟੀ ਦਾ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ ਵੋਟਾਂ ਪੁਆਈਆਂ ਇਹ ਵੋਟਾਂ ਜਿਹੜੀ ਹਲੇ ਧੜਾ ਧੜ ਐਵੇਂ ਨਹੀਂ ਪਈਆਂ ਇਹਨਾਂ ਆਗੂਆਂ ਦੀ ਜਿਹੜੀ ਮਿਹਨਤ ਆ ਕੋਲ ਪਸੀਨਾ ਉਹਦੇ ਕਾਰਨਾਂ ਕਰਕੇ ਇਹ ਪਈਆਂ ਰਾਜਵੀਰ ਸ਼ਰਮਾ ਜੀ ਨੇ ਹਮੇਸ਼ਾ ਮੈਨੂੰ ਦੇਖਦਾ ਰਿਹਾ ਮੋਟਰਸਾਈਕਲ ਸਕੂਟਰ ਤੇ ਗਲੀ ਗਲੀ ਮੁਹੱਲੇ ਮੁਹੱਲੇ ਸ਼ਹਿਰ ਦੇ ਇਤਿਜਾਕ ਕੇ ਇਹਨਾਂ ਨੇ ਇਹ ਲੜਾਈ ਲੜਦੇ ਰਹੇ ਆਮ ਆਦਮੀ ਪਾਰਟੀ ਵਾਸਤੇ ਔਰ ਜਿਨ੍ਹਾਂ ਨੇ ਲੜਾਈ ਲੜਦੇ ਰਹੇ ਜਿਨ੍ਹਾਂ ਨੇ ਕੰਮ ਕਰਦੇ ਰਹੇ ਔਰ ਉਹਨਾਂ ਨੇ ਹੀ ਇਹਨਾਂ ਨੂੰ ਨજર ਅੰਦਾਜ਼ ਕਰ ਦਿੱਤਾ ਸੋ ਇਹ ਇਨਸਾਫ ਨਹੀਂ ਇਹਨਾਂ ਨੂੰ ਮਿਲਿਆ ਇਹਨਾਂ ਦੀ ਜੋ ਮਿਹਨਤ ਸੀਗੀ ਜੋ ਇਹਨਾਂ ਨੇ ਆਪਣਾ ਸਕੂਲ ਤੁਸੀਂ ਨੈਕ ਕੀਤਾ ਉਹ ਇਹਨਾਂ ਨੂੰ ਉਸ ਤੇ ਤੇ ਬਹੁਤ ਜ਼ਿਆਦਾ ਮਤਲਬ ਇਹਨਾਂ ਨੂੰ ਨਿਰਾਸ਼ਾ ਹੋਈ ਹੈ ਔਰ ਇਹ ਕਿਉਂਕਿ ਲੋਕਾਂ ਦੇ ਨਾਲ ਰਹਿਣ ਵਾਲੇ ਲੋਕ ਨੇ ਔਰ ਲੋਕਾਂ ਲਈ ਲੜਨ ਵਾਲੇ ਨੇ ਸੋ ਇਸ ਕਰਕੇ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਦਾ ਜਿਹੜਾ ਦਾਮਨ ਜਿਹੜਾ ਪੱਲਾ ਫੜਿਆ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੁਹਾਡੇ ਰਾਹੀਂ ਕਿ ਅਸੀਂ ਸਾਰੇ ਰਲ ਕੇ ਜੋ ਅਸਲ ਸਾਡੇ ਸੁਪਨੇ ਨੇ ਜੋ ਇਹਨਾਂ ਦੇ ਮਨ ਦੇ ਵਿੱਚ ਲੋਕਾਂ ਪ੍ਰਤੀ ਸੁਪਨੇ ਨੇ ਉਹਨਾਂ ਨੂੰ ਸਰਕਾਰ ਕਰਾਂਗੇ ਇਹਨਾਂ ਨੂੰ ਮੈਂ ਯਕੀਨ ਦਿਵਾਉਣਾ ਔਰ ਇਹਨਾਂ ਨੂੰ ਮੈਂ ਸਵਾਗਤ ਇਹਨਾਂ ਦਾ ਕਾਂਗਰਸ ਪਾਰਟੀ ਵਿੱਚ ਕਰਦਾ ਮੈਂ ਕਿਹਨਾਂ ਵਿੱਚ ਹੋਰ ਕਾਟ ਕੇ ਕਿ ਕਾਂਗਰਸ ਹੀ ਇੱਕ ਐਸੀ ਵਿਕਲਪਾ ਜਿਹੜਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਆ ਸਰਕਾਰ ਬਣਾਉਣ ਜਾ ਰਹੀ ਹੈ ਔਰ ਅਸੀਂ ਪੰਜਾਬ ਨੂੰ ਔਰ ਪੰਜਾਬੀਏਤ ਨੂੰ ਹੋਰ ਮਜ਼ਬੂਤ ਕਰਾਂਗੇ ਪੰਜਾਬ ਦੇ ਲੋਕਾਂ ਦੀ ਹੱਕਾਂ ਦੀ ਲੜਾਈ ਲੜਾਂਗੇ ਔਰ ਇੱਕ ਚੰਗਾ ਪ੍ਰਸ਼ਾਸਨ ਜਿਹੜਾ ਕਿ ਧੈਮੁਤ ਹੋਵੇ ਜਿਹੜਾ ਕਿ ਪਰਚਾ ਮੁਕਤ ਹੋਵੇ ਜਿਹੜਾ ਕਿ ਲੋਕਾਂ ਨੂੰ ਜਾਣ ਬੁੱਝ ਕੇ ਤੰਗ ਪਰੇਸ਼ਾਨ ਕਰਨ ਵਾਲਾ ਨਾ ਹੋਵੇ ਸੋ ਅੱਜ ਦੇ ਸਮੇਂ ਦੇ ਅੰਦਰ ਜਿਸ ਤਰੀਕੇ ਨਾਲ ਪਰਚਿਆਂ ਦੀ ਰਾਜਨੀਤੀ ਹੋ ਰਹੀ ਹੈ ਜਿਸ ਤਰੀਕੇ ਨਾਲ ਲੋਕ ਰਾਜ ਨੂੰ ਪੈਰਾਥਲੇ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜਿਸ ਮਕਸਦ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਜਿਹੜਾ ਹੋਲ ਚਾਈ ਸੀਗੀ ਉਹ ਸਾਰਾ ਹੀ ਮਕਸਦ ਜਿਹੜਾ ਢਾਈ ਢੇਰੀ ਹੋ ਗਿਆ ਸੋ ਅਸੀਂ ਅਸਲ ਮਾਇਨੇ ਦੇ ਵਿੱਚ ਪੰਜਾਬ ਹਤਾਇਸ਼ੀ ਹੋ ਕੇ ਪੰਜਾਬ ਦੇ ਲੋਕਾਂ ਦੀ ਤਰਜਮਾਨੀ ਕਰਾਂਗੇ ਇਹ ਮੈਂ ਆਪਣੇ ਇਹਨਾਂ ਸਾਥੀਆਂ ਨੂੰ ਵੀ ਯਕੀਨ ਦਿਵਾਉਣਾ ਔਰ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਯਕੀਨ ਦਿਵਾਉਣਾ ਖੰਨੇ ਦੇ ਲੋਕਾਂ ਨੂੰ ਵੀ ਯਕੀਨ ਦਿਵਾਉਣਾ ਜਿਹੜੇ ਸਾਨੂੰ ਤੁਹਾਡੀ ਛੱਡ ਕੇ ਚਲੇ ਗਏ ਲੋਕ ਉਹ ਦੁਬਾਰਾ ਸ਼ਾਮਿਲ ਹੋਣਗੇ ਤਾਂ ਸੋ ਆਖੰ ਦੇਖੋ ਗੱਲ ਇਹ ਆ ਕਿ ਇਹਨਾਂ ਨੇ ਅੱਜ ਸਰਕਾਰ ਦੇ ਵਿੱਚ ਸਰਕਾਰੀ ਐਸ਼ੋ ਆਰਾਮ ਲਈ ਔਰ ਉਹਨਾਂ ਨੇ ਸਰਕਾਰੀ ਜਿਹੜਾ ਵਾ ਉਹ ਉਹ ਸਰਕਾਰ ਦਾ ਫਾਇਦਾ ਲੈਣ ਦੇ ਲਈ ਅੱਜ ਉਹ ਉੱਥੇ ਲੋਕ ਗਏ ਨੇ ਉਹਨਾਂ ਵਾਸਤੇ ਕਾਂਗਰਸ ਵਿੱਚ ਕੋਈ ਥਾਂ ਨਹੀਂ ਹੈ ਔਰ ਅਸੀਂ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਸਹੀ ਮੇਰੇ ਤੇ ਲੋਕਾਂ ਲਈ ਲੜਦੇ ਨੇ ਕੋਈ ਚੰਗੀ ਛਵੀ ਰੱਖਦੇ ਨੇ ਇਮਾਨਦਾਰ ਛਵੀ ਇਹਨਾਂ ਦਾ ਅਕਸ ਬੜਾ ਸਾਫ਼ ਸੁਥਰਾ ਉਹ ਸਾਨੂੰ ਅਗਰ ਉਹ ਆਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਦੋਨਾਂ ਹੱਥਾਂ ਦੇ ਨਾਲ ਲੈਣ ਨੂੰ ਤਿਆਰ ਆ ਪਰ ਜਿਹੜੇ ਮਾੜੇ ਅਕਸ ਵਾਲੇ ਔਰ ਜਿਹੜੇ ਲੋਕ ਸਰਕਾਰ ਨੂੰ ਦੇਖ ਕੇ ਹਮੇਸ਼ਾ ਆਪਣੀਆਂ ਵਫਾਦਾਰੀਆਂ ਬਦਲਦੇ ਨੇ ਅਸੀਂ ਉਹਨਾਂ ਦੇ ਨਾਲ ਸਰ ਬੈਲੈਂਸ ਕਿਸ ਤਰ੍ਹਾਂ ਬਣਾਉਂਗੇ ਜਿਸ ਤਰ੍ਹਾਂ ਇਧਰੋਂ ਗੈਸੇ ਉਧਰ ਆਪਰੇ ਵਿੱਚ ਆਪ ਵਾਲਿਆਂ ਨੇ ਪਰਵਾਹ ਨਹੀਂ ਕੀਤੀ ਜਹਾ ਹੁਣ ਤੁਹਾਡੇ ਕੋਲ ਆ ਰਹੇ ਆ ਤਾਂ ਬੈਲੈਂਸ ਕਿਵੇਂ ਬਣਾਉਂਗੇ ਆਪਣੇ ਬੰਕਰ ਵੀ ਇਹ ਤੁਹਾਡੇ ਤੇ ਜਿਹੜੇ ਸਾਰਿਆਂ ਨੂੰ ਲਾਣ ਲਈ ਚੱਲਾਂਗੇ ਕਾਂਗਰਸ ਪਾਰਟੀ ਬਹੁਤ ਵੱਡਾ ਸਮੁੰਦਰ ਆ ਵਿਸ਼ਾਲ ਪਾਰਟੀ ਹੈ ਔਰ ਇਹਦੇ ਤੇ ਸਾਰਿਆਂ ਨੂੰ ਆਦਰ ਮਾਨ ਸਤਕਾਰ ਜਿਹੜਾ ਬਰਾਬਰ ਦਿੱਤਾ ਜਾਂਦਾ ਸਾਰੇ ਇੱਕ ਸੈਕੂਲਰ ਪਾਰਟੀ ਹੈ ਔਰ ਹਰ ਇੱਕ ਵਰਗ ਦੇ ਲੋਕਾਂ ਨੂੰ ਇਹਦੇ ਵਿੱਚ ਨੁਮਾਇੰਦੀ ਦਿੱਤੀ ਜਾਂਦੀ ਹੈ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਾਉਂਦਾ ਦਾ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਰਹੇ ਨੇ ਪਹਿਲਾਂ ਔਰ ਉਹ ਕਾਂਗਰਸ ਪਾਰਟੀ ਵਿੱਚ ਨੇ ਔਰ ਉਹਨਾਂ ਦੇ ਹੀ ਸਾਥੀ ਜਿਹੜੇ ਸੀਗੇ ਜਿਹੜੇ ਅੱਜ ਕਾਂਗਰਸ ਪਾਰਟੀ ਵਿੱਚ ਜਿਨ੍ਹਾਂ ਨੇ ਸ਼ਮੂਲਿਤ ਕੀਤੀ ਹੈ ਉਹ ਵੀ ਆਪਣੇ ਸਾਥੀਆਂ ਲਈ ਕੋ ਸ਼ਬਦ ਦਾ ਕਹਾਂਗਾ ਉਹ ਤੁਹਾਨੂੰ ਜ਼ਰੂਰ ਮੁਖਾਤਤ ਹੋ। ਤੋਂ ਬਣਾ ਫਰਾ ਤ੍ਰਿਸ਼ ਹੋ ਗਈ ਜਿਸ ਦੇ ਖਾਕਾ ਮੰਤਰੀ ਪੰਜਾਬ ਅਤੇ ਮਾਸਟਰ ਜੀ ਸਭ ਦਾ ਐਮਐਲਏ ਜੀ ਮੇਰਾ ਜੀ ਆਇਆਂ ਕਰਦਾ ਇਹਨੂੰ ਧੰਨਵਾਦ ਕਰਦਾ ਔਰ ਮੈਂ ਅੱਜ ਕੁਝ ਮੀਡੀਆ ਨਾਲ ਔਰ ਗੱਲਣਾ ਸਾਂਝੀਆਂ ਕਰਕੇ ਵੀ ਤੁਹਾਡੇ ਰਾਹੀਂ ਮੀਡੀਆ ਦਾ ਵੀ ਧੰਨਵਾਦ ਕਰਦਾ ਹੋਇਆ ਅੰਨੀ ਹਲਕੇ ਦੇ ਵੋਟਰਾਂ ਦਾ ਕੁਝ ਗੱਲਣਾ ਪਹੁੰਚਾਉਣੀ ਹੈ ਪਹੁੰਚਾਉਣਾ ਇਹ ਵੀ ਨਾਲ ਕੋਸ਼ਿਸ਼ ਕਰਨਾ ਦਾ ਸਾਮਨਾ ਕਰ ਰਿਹਾ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਪਾਰਟੀ ਦੇ ਦ੍ਰਿਸ਼ਟੀਕੋਣ ਚੱਲਦਾ ਸਭ ਤੋਂ ਪਹਿਲੀ ਗੱਲ ਤਾਂ ਹੈ ਕਿ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਸੌਹਤ ਕਮਕੀ ਸਾਨੂੰ 17 ਦੇ ਵਿੱਚ ਜਿਹੜੀ ਇਲੈਕਸ਼ਨ ਦੇ ਵਿੱਚ ਬੰਦੇ ਕੰਮ ਕਰਨ ਵਾਲੇ ਸੀ ਇਹਨਾਂ ਨੇ ਛੱਡ ਦੇ ਨੂੰ ਧਰਤੀ ਕਰ। ਉਸ ਤੋਂ ਬਾਅਦ ਜਬਾਈ ਦੀ ਰੈਕਨ ਆਈ ਤੇ ਇਹਨਾਂ ਨੇ ਉਹ ਬੰਦੇ ਛੱਡਦੇ ਜਿਹਨੇ ਪਾਰਟੀ ਕਰਦੇ। ਹੋទਈ ਹੈ ਉਹ ਇਹਨਾਂ ਦੇ ਪੁਰਾਣੇ ਬੰਦਗਾਂ ਛੱਡ ਕੇ ਦੂਜੀਆ ਪਾਰਟੀ ਨੇ ਛੱਤ ਬੰਦੇ ਪਾਰਟੀ ਕਰਦੇ। ਜਿਹੜੇ ਤੇ ਇਹਨਾਂ ਨੇ ਆਪਣੇ ਜਨਮਾਂ ਦੀ ਤਰ੍ਹਾਂ ਇਹਨਾਂ ਨੂੰ ਵਰਤ ਰਹੇ ਨੇ। ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਸੀਂ ਜੋ ਸੁਖਨਾ ਲੈ ਕੇ ਆਏ ਸੀ ਉਹ ਸਤਾ ਨਹੀਂ ਹੋਇਆ। ਉਹ ਸਾਡਾ ਸਭਨਾ ਜਿਹੜਾ ਤਕਨਾ ਤੂਰ ਹੋ ਗਿਆ। ਅੱਜ ਐਮਐਲਏ ਤੇ ਮੰਤਰੀਆਂ ਨੇ ਅੰਦਰਵਾਦੀ ਮਟਾਈ ਪਈ ਹੈ। ਪਾਰਟੀ ਦਾ ਬੇਅਦਕਾ ਕਰਕੇ ਰੱਖਤਾ। ਜੋ ਪਾਰਟੀ ਪੰਜਾਬ ਦੇਸ਼ ਤੋਂ ਆਪਣੇ ਅੱਖ ਲੈ ਕੇ ਇਹ ਦਰਵਾਜ਼ਾ ਕਰਕੇ ਰੱਖੇ। ਸਾਡੇ ਇਥੇ ਲੋਕਲ ਖੰਨੇ ਦੇ ਰੂਪ ਤੇ ਮੰਤਰੀਆਂ ਨੇ ਮੈਂ ਦੇਖੀ ਦਰਸਾ ਸਾਡੇ ਮੰਤਰੀ ਬਾਹਰ ਕੱਢ ਕੇ ਖੜੀ ਕਰਕੇ ਕਹਿਣਾ ਇੱਕ ਅੰਨੇਰੇ ਦੇ ਦਿੱਤੀ ਰਿਜਿਸਟਰੀ ਬਿਨਾ ਪੈਸੇ ਤੋਂ ਹੁਣ ਇੱਕ ਵੀ ਐਨਓਸੀ ਬਿਨਾ ਪੈਸੇ ਹੋ ਜਾ ਰਹੀ ਹੁੰਦੀ ਹੈ ਇਸ ਤੋਂ ਨਾ ਵਾ ਇਹਨਾਂ ਨੇ ਪਬਲਿਕ ਦੇ ਵਿੱਚ ਦਫ਼ਤਰਾਂ ਦੇ ਵਿੱਚ ਆਪਣੇ ਗਲਾਲ ਬਿਠਾਏ ਹੋਏ ਨੇ ਜਿਹੜੇ ਕਰਕੇ ਇੱਥੇ ਕਰਾਪਸ਼ਨ ਦਾ ਬਹੁਤ ਜ਼ੋਰ ਵੱਧਿਆ ਜਿਆਦਾ ਪੁਰਾਣੇ ਵਲੰਟੀਆ ਬਲਾਕਾਂ ਦੇ ਪ੍ਰਧਾਨਾਂ ਦੇ ਗਲਾਲ ਪ੍ਰਧਾਨਾਂ ਅਤੇ ਗਾਰਡਨ ਇੰਚਾਰਜਾਂ ਦੇ ਪੱਤੇ ਦਰਜ ਕਰਾਏ ਗਏ ਉਹਦੇ ਇਹ ਜੱਲਾ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਜ਼ੀਰੋ ਟੋਲਰੈਂਸ ਹੈ ਮੈਂ ਪਿੱਛੇ ਜਾਣਾ ਅੱਜ ਜ਼ੀਰੋ ਜ਼ੀਰੋ ਟੋਲਰੈਂਸ ਕਿੱਥੇ ਗਈ ਇਹੜੀ ਫੜੀਆਂ ਆਏ ਤਾਂ ਪੈਸੇ ਇਕੱਠੇ ਕੀਤੇ ਜਾਂਦੇ ਆ। ਹੋਂਦੋਂ ਤੋਂ ਪੈਸੇ ਇਕੱਠੇ ਕਰਕੇ ਜੇਬਾਂ ਪਾਈਆਂ ਜਾਂਦੀਆਂ ਨੇ। ਅੱਜ ਜੀਰੋ ਟੋਲ ਰੈਂਸ ਕਿੱਥੇ ਆ? ਮੈਂ ਦੁਬਾਰਾ ਪੁੱਛ ਰਾਂ ਕਿ ਜੀਰੋ ਟੋਲ ਰੈਂਸ ਹੁਣ ਰੁਕ ਗਈ? ਤੇ ਇਹਨਾਂ ਵਾਸਤੇ ਜੀਰੋ ਟੋਲ ਰੈਂਸ ਸੀ। ਯਾਦ ਹੈ ਕਿ ਇਹਨਾਂ ਨੇ ਸ਼ਹਿਰ ਦੇ ਵਿੱਚ ਸਮਰਾਹ ਰੋਡ ਤੇ ਬਲਾਕ ਪ੍ਰਧਾਨਾਂ ਵਾਲੇ ਨਜਾਇਜ਼ ਇਹ ਫਿਡੀਆ ਰੱਦਾ ਚੰਦਾ ਬੰਦ ਕਰਾਇਆ। ਬੱਸਾਂ ਦੇ ਵਿੱਚੋਂ 8 ਸਾਲ ਪੁਰਾਣੀ ਸਰਕਾਰ ਦਾ ਜੀਜੇ ਚੋਰੀ ਹੁੰਦਾ ਸਰਕਾਰੀ ਬੱਸਾਂ ਚੋਰੀ ਹੁੰਦਾ ਫੜਾਇਆ। ਅਤੇ ਸਰਕਾਰੀ ਗੈਰ ਕਾਨੂੰਨੀ ਕੰਸਟਰਕਸ਼ਨ ਦੀ ਰੋਕੀ ਉਹਦੇ ਵਿੱਚ ਇਹਨਾਂ ਦੇ ਪਰਚੇ ਦੱਜ ਕਰਾਤੇ ਜਦ ਕਿ ਉਹਨਾਂ ਨੂੰ ਲਾਉਣਾ ਚਾਹੀਦਾ ਸੀ ਗੈਰ ਕਾਨੂੰਨੀ ਕਿਉਂ ਕਰਦੇ ਨੇ ਇਸ ਤੋਂ ਬਾਅਦ ਮੈਂ ਇਹ ਦੇਖਿਆ ਜਦ ਮੈਂ ਇੱਕ ਵਾਰੀ ਮੰਤਰੀ ਜੀ ਨੇ ਮੇਰੇ ਨਾਲ ਗੱਲ ਕੀਤੀ ਕਿ ਮੈਂ ਕਿਸੇ ਮੇਰੀਆਂ ਜਨੀਆਂ ਮਾਰ ਦੀ ਸ਼ਿਕਾਇਤਾਂ ਕਰ ਦਿੱਤੀ ਉਹਦੇ ਅਸੀਂ ਆਮ ਆਦਮੀ ਪਾਰਟੀ ਦੀ ਇਮਾਨਦਾਰੀ ਨਾਲ ਜੁੜੇ ਸਾਂ ਉਹਨਾਂ ਨੇ ਕਿਹਾ ਕਿ ਮੇਰੀਆਂ ਜਨੀਆਂ ਕੇਸ ਮਸਲੇ ਦੇ ਵਿੱਚ ਮੈਂ ਹੈਡਕੁਆਟਰ ਗਿਆ ਸਾਰੇ ਪਾਸੇ ਘੁੰਮਿਆ ਫਿਰਿਆ ਸਾਡੀ ਕਿਸੇ ਦੇ ਬਾਹਰ ਨਹੀਂ ਕਰੀਏ ਯਾਦ ਇਹ ਨੂੰ ਨੇ ਦੱਸਿਆ ਕਿ ਮੇਰੀ ਸ਼ਿਕਾਇਤਾਂ ਜਿੰਨੀ ਮਰਜ਼ੀ ਕਰ ਲੈ ਪੰਜ ਸਾਲ ਮੈਨੂੰ ਹਟਾ ਨਹੀਂ ਸਕਦਾ ਕੋਈ ਉਸ ਤੋਂ ਬਾਅਦ ਮੈਂ ਇਲੈਕਸ਼ਨ ਲੜੀ ਕੋਈ ਰੀਅਲ ਸੌਸ ਕਾਰਪਾਟੀ ਨੂੰ ਲੈ ਕੇ ਬੋਲਾਂ ਅੱਗੇ ਕਿੰਝ ਜੀਜ਼ਨ ਕੀ ਹੈ ਸਰਦਾਰ ਜੀ ਇਹ ਦੇਖੋ ਜੀ ਇਹ ਜਿਹੜੀ ਕਾਂਸ ਦਾ ਪਾਰਟੀ ਹੈ ਇੱਕੋ ਇੱਕ ਪਾਰਟੀ ਹੈ ਹਿੰਦੁਸਤਾਨ ਦੇ ਵਿੱਚ ਜਿਹੜੀ ਧਰਮ ਰਹਿਣ ਦਾ ਖਤਰਾ ਖਤਰਾ ਸੀ ਜਿਆਦਾ ਤਾਂ ਨਹੀਂ ਸਰਕਾਰ ਨੂੰ ਨਹੀਂ ਜਿਆ ਖਤਰਾ ਹੁੰਦਾ ਸੀ ਤਾਂ ਕਹਿੰਦੇ ਜੀ ਧਰਮ ਨੂੰ ਖਤਰਾ ਹੈ ਅੱਜ ਭਾਜਪਾ ਵੀ ਭਾਜਪਾ ਪਾਰਟੀ ਐਕਟ ਉਹ ਵੀ ਇਹੀ ਕਹਿੰਦੀ ਆ ਜੇ ਵਟੋਗੇ ਤਾਂ ਕਟੋਗੇ ਧਰਮ ਦੇ ਨਾਂ ਤੇ ਰਾਜਵੰਦ ਕੀਤੀ ਜਾਂਦੀ ਇੱਕੋ ਹੀ ਤਾਂ ਸਰਕਾਰ ਐ ਪਾਰਟੀ ਐ ਕਾਂਸ ਪਾਰਟੀ ਜਿਹੜੀ ਘਰ ਨੂੰ ਰੱਤ ਪਾਰਟੀ ਐ ਇਸ ਕਰਕੇ ਅਸੀਂ ਜੁਆਇਨ ਕਰਨਾ ਚਾਹੁੰਦੇ ਆ ਸਾਰੇ ਭਰਾ ਨੂੰ ਸਾਥ ਨਾਲ ਲੈ ਕੇ ਚਾਹੁੰਦੇ ਆ ਸਾਰੇ ਧਰਮਾਂ ਦਾ ਸਤਾਰ ਹੋਣਾ ਚਾਹੀਦਾ ਸਾਰੀਆਂ ਜਾਤੀਆਂ ਦਾ ਸਰਕਾਰ ਹੋਣਾ ਚਾਹੀਦਾ ਇਸ ਤੋਂ ਬਾਅਦ ਮੈਂ ਇੱਕ ਹੋਰ ਗੱਲ ਫਾਂਦੀ ਜਾਂਦਾ ਚਾਹਣਾ ਮੰਤਰੀ ਜਿਹੜੇ ਥੀਲੇ ਆ ਨੇ ਕੁਝ ਬੱਦ ਥੱਲੇ ਉੱਤੇ ਕਮੈਂਟ ਪਾਏ ਨੇ ਮੈਂ ਤੁਹਾਨੂੰ ਕਹਿਣਾ ਚਾਹਣਾ ਮੰਤਰੀ ਜੀ ਇਹਨਾਂ ਰੋਕ ਲਓ ਕਿ ਸਾਡੇ ਕੋਲੇ ਬਹੁਤ ਕੁਝ ਹੈ। ਪਤੰਗ ਵਾਲੀ ਪੱਕ ਬੰਨ ਕੇ ਨਾ ਮੈਂ ਪਤੰਗ ਵਾਲੀ ਪੱਕ ਬੰਨੀ ਐ ਨਾ ਮੈਂ ਪਤੰਗ ਵਾਲੀ ਸੂਲੰਸ ਤੋੜਿਆ। ਜਿਹੜੇ ਬੰਦਿਆਂ ਨੇ ਪਤੰਗ ਵਾਲੀ ਪੱਕ ਬੰਨੀ ਸੀ ਉਹਨੇ ਪੰਜਾਬ ਨੂੰ ਖੂਰ ਜੱਪਿਆ ਤੇ ਕੁੱਟੇ ਭਗਤ ਸਿੰਘ ਦੀ ਪਰਹ ਨੂੰ ਪੈਰਾਂ ਵਿੱਚ ਰੋ ਰਿਆ। ਗਰੀਬਾਂ ਦੀ ਬੋਧਾ ਦੋ ਤਿੰਨ ਸਾਲ ਤੋਂ ਰੋਣਾ ਚੱਲ ਰਿਹਾ ਸੀ ਆਵਾਜ਼ੀ ਪਾਰਟੀਆਂ ਨਾਲ ਤੁਸੀਂ ਇਜਾਮ ਵੀ ਲਾਇਆ ਸੀ ਤੇ ਤੁਸੀਂ ਪੈਸੇ ਵੀ ਦਿੱਤੇ ਨੇ ਪਾਰਟੀ ਵਾਲਿਆਂ ਨੂੰ ਤੁਸੀਂ ਉਧਾ ਮੰਗਦੇ ਸੀ ਜੇ ਮੈਂ ਮੰਗਦੇ ਮੈਂ ਹੰਡਰਡ ਸੈ ਕਿੰਨਾ ਹੰਡਰਡ ਦਾ ਮੈਂ ਤਕਰੀਬਨ ਫੀਲਡ ਦੇ ਵਿੱਚ 8-10 ਲੱਖ ਰੁਪਏ ਖਰਚਾ ਕਰ ਦਿੱਤੇ ਹੈ 2014 ਤੋਂ ਇਹ ਫੰਡ ਦਿੱਤਾ ਗਿਆ ਹੰਡਰਡ ਮੈਂ ਮੇਰੀ ਬੇਟੀ ਦੇ ਗ੍ਰੈਜੂਏਟ ਦੇ 4 ਲੱਖ ਰੁਪਏ ਐਮਐਲਏ ਦੇ ਹੱਥੋਂ ਦਿੱਤੇ ਗਏ ਜਿਹੜੀ ਐਮਐਲਏ ਦੀ ਕੰਪਨੀ ਸੌਂਦੀ ਹਾਂ ਹਾਂ ਤਾਂ ਤਾਂ ਤੁਸੀਂ ਸ਼ੇਅਰ ਚੇਅਰਮੈਨ ਬੰਦਰ ਹੈ ਨਾ ਜੀ ਚੇਅਰਮੈਨ ਜੀ ਦੇ ਮੇਰੇ ਕੋਲ ਹੁਣ ਦੇਖੋ ਕਮੈਂਟ ਪਾ ਰਹੇ ਨੇ ਕਿ ਗਰੇਵਰ ਕਾਂਸ ਚਲੇ ਗਿਆ ਜਿਸ ਦਾ ਅਸੂ 13 ਮਹੀਨੇ ਮਿਲਗੀ ਇਕਟਰ ਸੀ ਇਹਨਾਂ ਕਾਂਸ ਜਾਣਾ ਹੁੰਦਾ ਜਦੋਂ ਫੇਰ ਮੈਨੂੰ ਬਣਿਆ ਸੀ ਮੈਂ ਜਦ ਹੀ ਚਲੇ ਜਾਂਦਾ ਅੱਜ ਜੋ ਵਾਪਸ ਆ ਗਿਆ ਲੋਕਾਂ ਨੂੰ ਜਲੀਲ ਕੀਤਾ ਜਾਂਦਾ ਸਾਡੇ ਗਰਕਰਾਂ ਨੂੰ ਸਾਡੇ ਸਾਥੀਆਂ ਨੂੰ ਬਲਾਕ ਖਜ਼ਾਨਾ ਨੂੰ ਬਾੜੀ ਪਿਆਰ ਜਾਂ ਨੂੰ ਡੇਲ ਲਾਈਨ ਦੇ ਸਟਾਕਰੀਆਂ ਨੂੰ ਮੈਨੂੰ ਡੇਲ ਲਾਈਨ ਦੇ ਪ੍ਰਧਾਨਾਂ ਨੂੰ ਉਤਰੀ ਵੀ ਕੀਤਾ ਜਾਂਦਾ ਅਸੀਂ ਅੱਜ ਕਿ ਜਿਹੜਾ ਕੱਟਿਆ ਕਿ ਅਸੀਂ ਕਦੇ ਨਹੀਂ ਹੋਣ ਦੇਵਾਂਗੇ ਉਹਨਾਂ ਬਾਰੇ ਸਮੇਂ ਲੜਾਈ ਲੜਾਂਗੇ ਔਰ ਉਹਨਾਂ ਬਲੱਟੀਆਂ ਦੀ ਮਾਰ ਕਰਾਂਗੇ ਔਰ ਉਹਨੂੰ ਜਿਹੜਾ ਲੈਤੀ ਅੱਜ ਮੈਨੂੰ ਬਾ ਸਰੀਰ ਦੇ ਮੈਨੂੰ ਫੋਨ ਮਾਉਂਦੇ ਅੱਜ ਮੈਂ ਲੇਟ ਹੋ ਗਿਆ ਤੇ ਤੁਸੀਂ ਇਕੱਲੇ ਚਲੇਗੇ ਸੰਘ ਦੇ ਛੱਡ ਕੇ ਗਏ ਹੋ ਬੜੀ ਨਿਰਾਸ਼ ਜੀ ਸਾਡੇ ਨੇ ਹੋ ਰਹੀ ਹੈ ਅਸੀਂ ਉਹਨਾਂ ਨਾਲ ਜੀ ਦੂਰ ਕਰਾਂਗੇ ਉਹਨਾਂ ਨੂੰ ਆਪਾਂ ਕਾਂਗਰਸ ਪਾਰਟੀ ਵਿੱਚ ਲਿਆ ਕੇ ਝੰਡਾ ਬਲੰਦ ਕਰਾਂਗੇ ਕਾਂਗਰਸ ਜੀ ਦਾ ਔਰ ਅੱਗੇ ਵਧਾਂਗੇ ਔਰ ਇਹ ਤੇ 100 ਜੀ ਦੇ ਬਿੱਟੇ ਅਸੀਂ ਜਿਵੇਂ ਪਹਿਲਾਂ ਜਵਾਂਦੀਆਂ ਹੋਇਆਂ ਨੇ ਇੱਕ ਰੇ ਤਨਖੀ ਸਾਉਂਦੀ ਜਵਾਂਦ ਜੱਫਤ ਕਰਾਵਾਂ ਸਰਕਾਰੀ ਸੰਪਤੀ ਬਾਰੇ ਅਸੀਂ ਦੀ ਗੱਲ ਕਰੀ ਹੈ 7 ਜਣਿਆਂ ਦੀ ਉਹ ਡਿਸਕਲੋਜ਼ ਕਰਾਉਦੇ ਨਾਮ ਹਾਂ ਰਾਜੀਸ਼ ਸ਼ਰਮਾ ਇਹ ਵੀ ਜਿਹੜੇ 7 ਜਣਿਆਂ ਦਾ ਇਕਰਸ਼ਨ ਕਰ ਰਹੇ ਨੇ ਤਿੰਨ ਕਾਂਗਰਸੀ ਨੇ ਤਿੰਨ ਖਾਲੀ ਆਦੇ ਨੇ ਦੋ ਜੀ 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 ਨਾਮ ਅੱਲਮ ਨਾਦਿਰ ਆਪ ਮੁਸਲਮਾਨ ਉਹ ਜਿਹੜੇ ਕਹਿੰਦਾ ਰਹਿੰਦੇ ਸਨ ਪਹਾੜਾਂ ਕੱਢੇ ਕਰਦੇ ਦੇਖੋ ਮਿਲਤਨੀ ਕੀ ਹੈ ਜਿਹਦੇ ਵਿੱਚ ਪਨ ਪੀਸਿੰਗ ਪੰਪੀ ਪਾਟੀਆਂ ਤੇਜੀ ਸਿਰ ਤੇ ਕੰਟਰੋਲ ਦਾ ਰਹਿਣੇ ਮਾਰਕੀਟ ਕਮੇਟੀ ਨੂੰ ਉਸ ਤੋਂ ਬਾਅਦ ਮਾਰਕੀਟ ਬੱਤੀ ਹਾਂ ਤਾਂ ਸਿੱਟੋ ਜਿਹੜੇ ਕਾਸੇ ਅੱਜ ਤੋਂ ਤੇ ਕੀ ਖੜਾ ਹੈ ਸਾਡਾ ਚੋਣ ਕਰਿਆ ਸਾਹਿਬ ਤੁਸੀਂ ਮੈਨੂੰ ਜੀ ਕਿਹਾ ਆਪਣੀ ਪਾਰਟੀ ਜਿਹੜਾ ਜਿਹੜੇ ਪਾਰਟੀਆਂ ਦੇ ਵਿੱਚੋਂ ਆਏ ਨੇ ਦੋ ਪਾਰਟੀਆਂ ਦੇ ਵਿੱਚੋਂ ਆਏ ਨੇ ਪਰ ਇਹੋ ਆ ਕਿ ਪਾਰਟੀ ਜਿਸ ਨੂੰ ਪਿਆਰ ਦੇ ਪਾਰਟੀ ਤੋਂ ਖਾਲੀ ਮੈਂ ਆ ਪਾਰਟੀ ਛੱਡੀ ਹੋਈ ਸੀ ਕਰਕੇ ਤੇ ਪਾਰਟੀ ਦਾ ਨਾਮ ਸਮਾਰਤਾ ਬਾਅਦ ਵੀ ਪਾਰਟੀ ਵਾਲੇ ਨੇ ਆ ਕੇ ਅੱਛੀ ਵੀ ਫੇਰੇ ਦੇ ਚ ਕਰਕੇ ਚਲੇ ਗਏ ਨੇ ਤੇ ਅੱਜ ਹੰਨੇ ਲੱਖ ਨੂੰ ਜਿੱਤਣ ਦਾ ਜ਼ਹਰਾ ਇਹ ਲੋਕ ਤਰਾ ਤਰਾ ਕਰ ਰਹੇ ਨੇ ਤਰਫਨ ਦੇ ਦੇਸ਼ ਤੇ ਉਹਨਾਂ ਨੂੰ ਰੁਕਿਆ ਖਤਿਆ ਜੇ ਕਿਹੜੇ ਬੰਦੇ ਆ ਗਏ ਜਿਹੜੇ ਸਪੋਰਟ ਕਰ ਦੇਣਗੇ ਬੀਜੇਪੀ ਜੋ ਹਨੀਸ਼ ਗੱਪਾ ਕੀ ਕਰਨਾ ਹੋਗਾ ਸਰਕਾਰ ਦੇ ਕੋਲ ਨਹੀਂ ਜਾਣਾ ਇਹਦੇ ਜਿਆਦਾ ਉਹਦੇ ਨਹੀਂ ਜਾ ਵੀ ਕਿਈ ਆਪਣੇ ਸਟੂਡੈਂਟ ਆ ਅਧਿਕਾਰੀ ਕਹਿਣ ਉਹਦੀਆਂ ਜ਼ਿੰਮੇਵਾਰਤਾ ਇਹ ਜਿਹੜੇ ਲੈਣਾ ਕੋਈ ਗੱਲਬਾਤ ਦਾ ਰਿਸਪਾਂਸ ਦਿੱਤਾ ਅਸੀਂ ਉਹਦਾ ਨਾਲ ਕੋਈ ਰਿਸਪਾਂਸ ਦਿੱਤਾ ਅਸੀਂ ਸਾਰਿਆਂ ਤੋਂ ਟੱਕਰਾ ਮਾਰ ਮਾਰ ਕੇ ਥੱਕ ਗਏ ਕਿਸ ਲੈਵਲ ਤੇ ਆਈ ਮੁੱਖ ਮੰਤਰੀ ਲੈਵਲ ਤੇ ਅਸੀਂ ਗਏ ਆ ਜਾਨ ਇਹਨਾਂ ਦੀ ਇੱਕ ਸੈਟ ਬਿਠਾਈ ਗਈ ਬਲਾਕ ਪ੍ਰਧਾਨਾਂ ਜੀ ਪਰ ਇਹ ਪਾਰਟੀ ਨੇ ਇੱਕ ਸੈਟ ਬਿਠਾਈ ਅਸੀਂ ਕੰਪਲੀਟ ਕੀਤੀ ਕਿ ਨਜ਼ਾਇਜ਼ ਪਰਚੇ ਦੱਜ ਫਿਰ ਤਾਂ ਉੱਥੇ ਕਿ ਸੱਚ ਬਿਠਾਈ ਗਈ ਉਹ ਸੈਟ ਦਾ ਜਿਹੜਾ ਰਿਜ਼ਲਟ ਹੈ ਉਹਦੀ ਮੇਰੇ ਕੋਲ ਅਨੌਫੀਸ਼ਲ ਕਾਪੀ ਹੈਗੀ ਹੈ ਇਹ ਜਿਹਨ ਅਨੌਫੀਸ਼ਲ ਕਾਪੀ ਇਹਨਾਂ ਨੇ ਗੱਬਲੀ ਉਹ ਜਨਤਕ ਕਰਨੀ ਚਾਹੀਦੀ ਕਿਉਂ ਨਹੀਂ ਜਨਤਕ ਕੀਤੀ ਜੇ ਪਾਰਟੀ ਸੱਚੀ ਸੀ ਜੇ ਲੋਕ ਸੱਚੇ ਸੀ ਇਹ ਪੱਕੇ ਦਾ ਜਿਕਰ ਨਾਲ ਤਾਂ ਉਹ ਜਨਤਨਿਵਾਰ ਦੇ ਰਿਪੋਰਟ ਨੂੰ ਤੋਂ ਮੈਨੂੰ ਬਦਲ ਰਿਪੋਰਟ ਕੀ ਲਿਖਿਆ ਹੋਇਆ ਉਹ ਬਿਲਕੁਲ ਬੇਕਸੂਰ ਦੱਸੇ ਗਏ ਨੇ ਅਹਵਾਜ਼ ਜਿਹੜੇ ਮੈਂਬਰਾਂ ਦੇ ਦੇਖ ਲੈਰ ਕੀਤਾ ਵੀ ਇਹ ਉੱਤੇ ਸੀ ਲੋਕਾਂ ਨੂੰ ਮਿਲਿਆ ਕੋਈ ਉਥੇ ਲੜਾਈ ਵੀ ਹੋਈ ਕੋਈ ਝਗੜਾ ਨਹੀਂ ਬਜਾਜ ਦੇ ਲੋਕਾਂ ਨੂੰ ਪੁੱਛਿਆ ਕੋਈ ਕਰਾਪਸ਼ਨ ਨਹੀਂ ਹੋਈ ਤਾਂ ਆਪ ਜਿਲ੍ਹੇ ਕੋ ਚਾਉਂਦੀ ਨਹੀਂ ਆਰੇ ਸ਼ਾਂਤੀਆਂ ਰੱਖਣ ਵਾਲਾ ਮੈਨੂੰ ਆਹ ਤਾਂ ਜੰਮੀ ਆਪਾਂ ਕੌਂਕੀਆਂ ਤਾਂ ਫਿਰ ਐਸਾ ਬੰਨਾ ਟਾਈਮ ਕੋਲ ਆਪ ਕੋਈ ਕਿਸੇ ਨਾਲ ਲੈ ਅਹ ਦੇਖੋ ਟਾਈਮ ਦੇ ਇਸ ਤਰ੍ਹਾਂ ਕਿਛ ਹੈ ਸਬਜ਼ਿਲਿਟ ਇਸ ਨੂੰ ਅੰਧੇ ਟੋਸੀ ਦਿੱਤੀ ਬਹੁਤ ਜ਼ਿਆਦਾ ਵੀ ਇਸ ਪਾਸੇ ਹਟਿਆ ਜਾ ਰਿਹਾ ਪਰ ਨਹੀਂ ਸਮਝੇ ਸਾਥ ਦੇ ਦੇ ਔਰ ਛੇਹਰ ਦੇ ਪੈਸੇ ਨਸ਼ੇ ਦੇ ਵਿੱਚ ਇੱਥੇ ਲੋਕਾਂ ਦਾ ਘਾਣ ਕੀਤਾ ਜਾ ਰਿਹਾ ਵੀ ਨੂੰ ਮਜਬੂਰ ਹੋ ਕੇ ਅਸੀਂ ਕਹਾਂ ਦੀ ਪਾਰਟੀ ਦੇ ਰਹੇ ਹਾਂ ਤੇ ਬਹੁਤ ਦੂਸਰੇ ਮੇਰੇ ਬਲਾਕ ਪ੍ਰਧਾਨ ਜਿਹੜੇ ਆਮ ਆਦਮੀ ਪਾਰਟੀ ਦੇ ਜਨਪੁਰ ਰਾਤ ਕੰਮ ਕਰਕੇ ਸੌਂਦ ਨੂੰ ਜਤਾਇਆ ਇਥੋਂ ਦੇ ਮੰਤਰੀ ਵੀ ਬਣੇ ਰਹੇ ਮੈਂ ਲਗਭਗ ਇਥੇ 5-6 ਸਾਲ ਤੋਂ ਇਥੇ ਆਉਨਾ ਕਿਉਂਕਿ ਕੌਨਸਲ ਤੇ ਸੁਨੀਵਾਰ ਮੇਰਾ ਇਹ ਨਾ ਕਾਹੀ ਗੁਰਾ ਪਿਆਰਾ ਮਿੱਤਰ ਨੇ ਰਿਸ਼ਤੇਦਾਰ ਨੇ ਤੇ ਜਿਹੜੇ ਬਲਾਕ ਪ੍ਰਧਾਨ ਹਨ ਤੇ ਇਹਨਾਂ ਨੇ ਪਾਰਟੀ ਸੱਚ ਕਰਵਾਏ ਚਾਰ ਬਲਾਕ ਪ੍ਰਧਾਨ ਕੋ ਮੂੰਹ ਹੁਣ ਤੁਦਰ ਤੇ ਹਰ ਵੇਲੇ ਤੇ ਮਿਲ ਜਾਂਦੇ ਜੇ ਇੱਕ ਦਿਨ ਬੈਠਾ ਹੁੰਦਾ ਇਥੇ ਇਹਨੇ ਕੋਲੇ ਆਉਂਦਾ ਫਰ ਉਹਨਾਂ ਨੇ ਜੀਵਨ ਨੂੰ ਫੋਕਲ ਕਰਨ ਦੀ ਮਾਸਤਰੀ ਆਇਆ ਮੈਂ ਉਹ ਇਹੀ ਮੋਟੀਵੇਟ ਕਰਦਾ ਰਿਹਾ ਵੀ ਇਸ ਪਾਰਟੀ ਦੇ ਵਿੱਚ ਮੈਂ ਐਮਏ ਦੇ ਰਿਹਾ ਇਸ ਪਾਰਟੀ ਨੇ ਪੰਜਾਬ ਦਾ ਭਲਾ ਨਹੀਂ ਕਰਨਾ ਅਸੀਂ ਪੰਜਾਬ ਦੇ ਲੋਕਾਂ ਦੇ ਵਾਸਤੇ ਖੜੇ ਹਾਂ ਤਾਂ ਇਹਨਾਂ ਨੇ ਮੇਰੀ ਬੇਨਤੀ ਪੋਰਸ ਚਾਰ ਪੰਜ ਮਹੀਨੇ ਤੋਂ ਕਰਦੇ ਚੱਲਦੇ ਕੱਲ ਫਿਰ ਸਾਡਾ ਜਿਹੜਾ ਫਾਈਨਲ ਜਿਹੜੀ ਹੋਈ ਤੇ ਇਹਨਾਂ ਨੇ ਕੱਲ ਉਸ ਤੋਂ ਤੋਂੰ ਦੇ ਵਿੱਚ ਚੱਲੀ ਗੱਲ ਦੇ ਵਿੱਚ ਜੁਆਇਨ ਕੀਤਾ ਮਾਸਤਰੀ ਨੂੰ ਵੀ ਆਫਰ ਮਿਲ ਗਿਆ ਆਮ ਆਦਮੀ ਪਾਰਟੀ ਵੱਲੋਂ ਦੁਬਾਰਾ ਜਾਦਵਚਾਰ ਮਤਲਬ ਇਹਦਾ ਮਤਲਬ ਇਹ ਤੋਂ ਕਾਰਨ ਕਿ ਐ ਮੈਂ ਤੁਹਾਨੂੰ ਦੱਸੋ ਦਵਾਂਗਾ ਕਿ ਜਦੋਂ ਆਮ ਆਦਮੀ ਪਾਰਟੀ ਛੱਡੀ ਹੈ ਬੜੇ ਲੋਕ ਪੈਸੇ ਦੇਦੇ। ਕਿਉਂਕਿ ਜੇ ਤੁਹਾਨੂੰ ਇਹਦੇ ਰਹੋ ਤੁਹਾਨੂੰ ਜਾਇਆ ਕਰਦੇ ਜੇਕਰ ਤੁਹਾਨੂੰ ਮੰਤਰੀ ਪਦ ਵੀ ਦਾ ਜੇਰਾ ਵੀ ਹੋਵੇ। ਖਾਰਨ ਹੈ ਕਿ ਅਸੀਂ ਕੋਈ ਮੰਤਰੀ ਪਦ ਲੈਣ ਵਾਸਤੇ ਨਹੀਂ ਇਸੇ ਲੜਾਈ ਲੜ ਰਹੇ। ਕਾਂਗਰਸ ਜਿਹੜੀ ਹੈ ਜੀ ਹੈ ਇਹ ਬਹੁਤ ਹੀ ਵਧੀਆ ਪਾਰਟੀ ਹੈ ਜਿਹੜੀ ਕਿ ਸਾਰੇ ਧਰਮਾਂ ਦਾ ਸਾਰੇ ਜਾਤਾਂ ਦਾ ਸਤਿਕਾਰ ਕਰਦੀ ਹੈ। ਉਹਨਾਂ ਨੇ ਦਿੱਲੀ ਦੇ ਵਿੱਚ ਜੋ ਕੁਛ ਕੀਤਾ ਹੈ ਉਹ ਕੋਈ ਸਾਹਮਣੇ ਮੈਂ ਤੇ ਖੇਰਾ ਸਾਹਿਬ ਨੂੰ ਤੋਂ ਤੋਂ ਅਸੀਂ ਬੰਗਾਲਤ ਕੀਤੀ ਸੀ ਔਰ ਤੁਹਾਡਾ ਚੱਕਾ ਸੀ ਆਮ ਆਦਮੀ ਪਾਰਟੀ ਦੇ ਖਿਲਾਫ ਔਰ ਪੂਰੇ ਪੰਜਾਬ ਦੇ ਅੰਦਰ ਉਦੋਂ ਇਸ ਤਰ੍ਹਾਂ ਲੱਗਦਾ ਸੀ ਵੀ ਯਾਰ ਮਾਈਸਟਰ ਬੰਦੇਸ ਸਿੰਘ ਦੀ ਗਲਤ ਲੇ ਖੇਰਾ ਸਾਹਿਬ ਦੀ ਗਲਤ ਲੇ ਅੱਜ ਉਹੀ ਗੱਲਾਂ ਸਾਰੀਆਂ ਲੋਕਾਂ ਦੇ ਸਾਹਮਣੇ ਆ ਗਈਆਂ ਕਿ ਮਾਈਸਟਰ ਬੰਦੇਸ ਸਿੰਘ ਦੀ ਸਹੀ ਸੀ ਲੋ ਜੇ ਇਹ ਸਹੀ ਹੁੰਦੇ ਤਾਂ ਅੱਜ ਇਹਨਾਂ ਦੇ ਸਾਥੀਆਂ ਨੂੰ ਮੇਰੇ ਸਾਥੀਆਂ ਨੂੰ ਇਹਨਾਂ ਨੂੰ ਆਊਟ ਲੋਡ ਨਹੀਂ ਸੀ ਕਾਰਨ ਇਹ ਕਿ ਇਹਨਾਂ ਨੂੰ ਇੰਨਾ ਪੋਟਲਤਾ ਇਹਨਾਂ ਨੂੰ ਜ਼ਿਲ੍ਹੇ ਦੇ ਵਿੱਚ ਵੀ ਡੱਕਦਾ ਤੇ ਫਿਰ ਉਸ ਦਾ ਰਹਿਤ ਕੀਤਾ ਤੇ ਜਿਵੇਂ ਤੁਸੀਂ ਪਾਲੀ ਸਰ ਮਤਲਬ ਰੀਮ ਮਾਤਾ ਪ੍ਰਦੇਸ਼ ਨੂੰ ਉਮਰ ਸਿਆਤ ਕਰਦਗੇ ਆ ਸਾਡੀ ਪਾਰਟੀ ਦੇ ਬਸ ਮਾਸਟਰ ਹੀ ਹੋਏ ਵੀ ਥੋੜੀ ਪਾਰਟੀ ਜੀ ਕੋਲ ਮਹਿਸੂਸ ਕਰ ਰਹੇ ਨੇ ਜਿਹੜੇ ਉਹ ਵੀ ਬਾਹਰ ਹੋਣਗੇ ਇਸ ਕਾਰਨ ਚਾਹੁੰਦਾ ਮੈਂ ਤੁਹਾਡੇ ਨਾਲ ਇਹ ਦੱਸਣਾ ਚਾਹੁੰਦਾ ਸਾਰੇ ਸਾਥੀਆਂ ਨੂੰ ਪੂਰੇ ਪੰਜਾਬ ਵਾਸੀਆਂ ਨੂੰ ਵੀ ਸੁਣਨਾ ਚਾਹੁੰਦਾ ਛੇ ਮੈਂ ਇੱਕ ਦਲਤ ਪਰਿਵਾਰ ਦੇ ਵਿੱਚੋਂ ਅਸੀਂ ਦਲਤ ਪਰਿਵਾਰਾਂ ਦੀ 10 12 14 ਕਿਸੇ ਵੰਦੇ ਇਕੱਠੇ ਜੀ ਦੇ ਪੂਰੇ ਪੰਜਾਬ ਦੇ ਵਿੱਚ ਆਉਂਦਾ ਦਲਤਾਂ ਨੂੰ ਸੱਤੇ ਕਰ ਰਹੇ ਔਰ ਪੂਰੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਤੁਹਾਨੂੰ ਐਤਰਮ ਮਹਿਸੂਸ ਹੋ ਰਿਹਾ ਵੀ ਸਾਥੀ ਗੁਰਪ੍ਰੀਤ ਸਿੰਘ ਕੋਲ ਜੀ ਖੜੇ ਹੋ ਰਹੇ ਨੇ ਇਸੇ ਤਰ੍ਹਾਂ ਸਾਰੇ ਹਲਕੇ ਦੇ ਵਿੱਚ ਇਸੇ ਉਸ ਤਰ੍ਹਾਂ ਹਲਕੇ ਦੇ ਵਿੱਚ ਬੋ ਜਾਦੇ ਕਾਂਗਰਸ ਪਾਰਟੀ ਵਾਦ ਹੈ ਜਿਹੜੇ ਜਿਹੜੇ ਡਰੀਏ ਹੋਏ ਡਰੜੇ ਹੋਏ ਲੋਕ ਉਹਨਾਂ ਨੂੰ ਸਾਰੂ ਕਾਂਗਰਸ ਪਾਰਟੀ ਦੇ ਖਿਆਲਚਰ ਨੂੰ ਬੰਡਾ ਮਾਣੂ ਚਾਹਦੇ ਧੰਨ ਧੰਨ